ਡਾ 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 ਟਾਂ ਡਾਂ ਡਟਾਂ ਡਾ ਡਾ ਟਾਂ ਡਾਂ ਡਟਾਂ ਡਾ ਡਾ 17 ਤੋਂ ਤੁਹਾਨੂੰ 92 ਵੀ ਦਿੱਤੇ 92 ਤੋਂ ਤੁਹਾਨੂੰ ਸਰਕਾਰ ਵੀ ਦਿੱਤੀ ਹੁਣ ਅਸੀਂ ਇੱਕ ਹੁਕਾ ਦੇਾਂਗੇ ਹੁਣ ਅਸੀਂ ਇੱਕ ਹੁਕਾ ਦੇਾਂਗੇ ਜੇ 2 ਸਾਲ ਖੜ ਕੇ ਪੰਜਾਬ ਦੇ ਨਾ ਤੁਹਾਨੂੰ ਪੁਜਾ ਦੇਾਂਗੇ ਕੀਤੀ ਆ ਬੜੀ ਪੰਜਾਬ ਦੇ ਮਾੜੀ ਨਾ ਤੁਹਾਨੂੰ ਪੁਜਾ ਦੇਾਂਗੇ ਕੀਤੀ ਆ ਬੜੀ ਪੰਜਾਬ ਦੇ ਮਾੜੀ ਨਾਲ ਤੁਹਾਨੂੰ ਪਜਾਦਿਆਂਗੇ ਚਿੱਟੇ ਆਲਿਆਂ ਦੇ ਘਰ ਟਵਾਤੇ ਗ੍ਰਾਮਾ ਵਾਲੇ ਜਿਲ੍ਹੇ ਚ ਪਜਾਤੇ ਚਿੱਟੇ ਆਲਿਆਂ ਦੇ ਘਰ ਟਵਾਤੇ ਗ੍ਰਾਮਾ ਵਾਲੇ ਜੇਲ੍ਹ ਚ ਪਜਾਤੇ ਵੱਡੇ ਮਗਰਮਾਛਾ ਤੁਸੀਂ ਐਵੇਂ ਹੀ ਕਢਾਤੇ ਵੱਡੇ ਮਗਰਮਾਛਾ ਦੇ ਨਾਂ ਨਾ ਲਿਆਤੇ ਹਰ ਵਾਰੀ ਕਰਦੇ ਆਂ ਹੀਰਾ ਫੇਰੀ ਪੰਜਾਬ ਦੇ ਨਾਂ ਤਾਨੂੰ ਪੁਜਾਦਿਆਂਗੇ ਕੀਤੀ ਆ ਪੰਜਾਬ ਦੇ ਬੜੀ ਮਾੜੀ ਨਾਲ ਤੁਹਾਨੂੰ ਪੁਜਾਦਿਆਂਗੇ ਖੜਦੇ ਨਹੀਂ ਪੰਜਾਬ ਦੇ ਤੁਸੀਂ ਨਾਲ ਤੁਹਾਨੂੰ ਪੁਜਾਦਿਆਂਗੇ ਓਏ ਤੂੰ ਨੱਚ ਲੈ ਭਗਵਾਨ ਤੁਮਾਨਾ ਨੱਚ ਲੈ ਤੈਨੂੰ ਪੰਜਾਬ ਦੇ ਹਾਲਾਤਾਂ ਨਾਲ ਫਰਕ ਨਹੀਂ ਪੈਣਾ ਤੂੰ ਨੱਚ ਕੇ ਮਨਾ ਲੈ ਕੇਸਰੀਵਾਲ ਨੂੰ ਹਾਏ ਓਏ ਤੂੰ ਨੱਚ ਲੈ ਓਏ ਤੂੰ ਨੱਚ ਲੈ ਓਏ ਤੂੰ ਟੱਪ ਲੈ ਓਏ ਤੂੰ ਨੱਚ ਲੈ ਡਾ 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 ਟੰਡਾ ਡਾ ਡਾ ਟੰਡਾ ਡਾ ਡਾ ਟਾ ਡਾ ਡਾ ਟੰਡਾ ਡਾ ਡਾ ਟੰਡਾ ਡਾ ਡਾ ਟਾ ਭਰਾਓ ਇਹ ਗਾਣਾ ਜਿਹੜਾ ਮੈਂ ਨਹੀਂ ਗਾਇਆ ਤਾਂ ਭਗਵੰਤ ਮਾਨ ਜੀ ਨੱਚ ਰਹੇ ਆ ਤੇ ਜੇ ਮੈਨੂੰ ਕੋਈ ਇਹ ਕਦੇ ਵੀ ਵਿਸ਼ਵ ਦੀ ਫਾਈਲ ਕਾ ਕਮੇਡੀ ਕਰਦਾ ਤੇ ਮੈਂ ਭਗਵੰਤ ਮਾਨ ਤੋਂ ਬਹੁਤ ਘੱਟ ਕਮੇਡੀ ਕਰਦਾ ਮੇਰੀ ਕਮੇਡੀ ਭਗਵੰਤ ਮਾਨ ਤੋਂ ਬਹੁਤ ਨੀਵੀਂ ਆ ਹੁਣ ਮੈਂ ਗੱਲ ਕਹਿਣਾ ਪ੍ਰਗੰਤ ਮਾਨ ਜੀ ਜਿਹੜੇ ਤੁਸੀਂ ਗਾਣਿਆਂ ਤੇ ਨੱਚ ਰਹੇ ਆ ਤੇ ਤੁਹਾਨੂੰ ਗਾਣਿਆਂ ਦੇ ਵਿੱਚ ਹੀ ਜਵਾਬ ਦੇਤਾ ਵੀ ਦੋ ਸਾਲਾਂ ਦਾ ਸਮਾਂ ਆਲੇ ਤੁਹਾਡੇ ਕੋਲ ਹੈਗਾ ਜੇ ਖੜਗੇ ਪੰਜਾਬ ਦੇ ਨਾਲ ਠੀਕ ਆ ਨਹੀਂ ਤਾਂ ਤੁਹਾਨੂੰ ਭਜਾ ਦੇਾਂਗੇ ਕੀਤੀ ਆ ਬੜੀ ਪੰਜਾਬ ਦੇ ਮਾੜੀ ਨਾਲ ਕਿਤੇ ਆ 3 ਸਾਲ ਪੰਜਾਬ ਦੇ ਬਰਬਾਦ ਤੁਹਾਨੂੰ ਭਜਾ ਦੇਾਂਗੇ ਨਹੀਂ ਫਰਕ ਪੈਂਦਾ ਜਿਹੜੇ ਪੰਜਾਬ ਦੇ ਹੋਏ ਪਏ ਆ ਮਾੜੇ ਹਾਲਾਤ ਤੁਹਾਨੂੰ ਭਜਾ ਦੇਾਂਗੇ ਮਾਨ ਸਾਹਿਬ ਤੁਸੀਂ ਉੱਥੇ ਨੱਚ ਕੁੱਦ ਰਹੇ ਆ ਨੱਚੋ ਕੁੱਦੋ ਮौज ਮਨਾਓ ਪਰ ਮੈਂ ਤੁਹਾਨੂੰ ਕੋਲ ਇੱਕ ਗੱਲ ਜਾਣਨੀ ਚਾਹੁੰਨਾ ਕਿ 2027 ਦੇ ਵਿੱਚ ਜਦੋਂ ਤੁਹਾਡੇ ਕੋਲ ਤੁਹਾਡੀ ਸਰਕਾਰ ਨਹੀਂ ਰਹਿਣੀ ਕਿ ਤੁਸੀਂ ਇਹ ਕੰਮ ਨੱਚਣ ਕੁੱਦਣ ਵਾਲਾ ਖੋਲਣਾ ਨੱਚਣ ਕੁੱਦਣ ਵਾਸਤੇ ਤੁਹਾਨੂੰ ਰੱਖਿਆ ਮੈਂ ਫਿਰ ਤੋਂ ਇੱਕ ਗੱਲ ਕਹਿਣਾ ਤੁਹਾਡੇ ਤੇ ਹੋ ਸਕਦਾ ਕੋਈ ਤੁਹਾਨੂੰ ਕੋਈ ਮਾੜਾ ਕਵੇ ਕੋਈ ਚੰਗਾ ਕਵੇ ਮੈਂ ਤੁਹਾਨੂੰ ਨੱਚਣ ਤੋਂ ਮਾੜਾ ਨਹੀਂ ਆਂਦਾ ਪਰ ਜਿਹੜੇ ਪੰਜਾਬ ਦੇ 3 ਕਰੋੜ ਲੋਕਾਂ ਨੇ ਤੁਹਾਨੂੰ ਦਿਲ ਦਿੱਤਾ ਸੀ ਉਹ 3 ਕਰੋੜ ਲੋਕਾਂ ਦਾ ਤੁਸੀਂ ਦਿਲ ਦਾ ਚੱਕਣਾ ਚੂਰ ਕੀਤਾ ਕਹਿੰਦੇ ਦਿਲ ਤਾਂ ਤੋੜਿਆ ਇੱਕ ਨਹੀਂ ਮਾਨ ਹੁੰਦਾ ਕਹਿੰਦਾ ਦਿਲ ਤਾਂ ਤੋੜਿਆ ਇੱਕ ਨਹੀਂ ਮਾਨ ਹੁੰਦਾ ਕਹਿੰਦਾ ਦਿਲ ਤਾਂ ਤੋੜਿਆ ਬੱਚੇ ਦਾ ਨਹੀਂ ਮਾਨ ਹੁੰਦਾ ਉਹ ਇੱਥੇ ਤਾਂ ਤੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਦਿਲ ਤੋੜਤੇ ਆ ਤੇ ਇੱਕ ਦਿਲ ਦਾ ਤੋੜੇ ਦਾ ਬੰਦੇ ਦਾ ਇਨਸਾਫ ਨਹੀਂ ਮਿਲਦਾ ਇਨਸਾਫ ਨਹੀਂ ਮਿਲਦਾ ਨੂੰ ਜਿਹਨੇ ਦਿਲ ਤੋੜਤਾ ਹੋਵੇ ਇੱਕ ਉਹਦਾ ਮੈਂ ਕਿਹਨਾਂ ਤੁਰ-ਤੁਰ ਗਾਏ ਤੱਕੀਕਾਂ ਪੈਂਦੀਆਂ ਤੂੰ ਤਾਂ 3 ਕਰੋੜ ਲੋਕਾਂ ਦੇ ਘਰ ਤੋੜਤੇ ਆ ਦਿਲ ਤੋੜਤੇ ਆ ਲੋਕਾਂ ਦੇ ਯਾਦ ਰੱਖ ਇਹ ਹਸ਼ਰ ਇਹ ਹਾਈ ਲੈ ਕੇ ਬੈਠੂਗੀ ਇੱਕ ਦਿਨ ਯਾਦ ਰੱਖੀ ਪਹਿਲੀ ਗੱਲ ਹੁਣ ਮੈਂ ਪੰਜਾਬ ਦੀ ਕਰਾਂ ਪੰਜਾਬ ਦੇ ਮਾੜੇ ਹਾਲਾਤ ਆ ਜਿਹੜੇ ਮੈਂ ਇਹਨੀਆਂ ਦਾ ਕਿ ਤੁਸੀਂ ਆ ਨਹੀਂ ਦਿੱਤਾ ਉਹ ਨਹੀਂ ਦਿੱਤਾ ਪੰਜਾਬ ਦੇ ਵਿੱਚ ਹਰ ਐਸਸੀ ਬੀਸੀ ਜਰਨਲ Hindu Muslim Sikh Isai ਜਿਹੜਾ ਇਸ ਵਕਤ ਨਹਿਰਾਂ ਦਾ ਕੱਸੀਆਂ ਦਾ ਪਾਣੀ ਪੀ ਰਿਆ ਉਹ ਪਾਣੀ ਦੇ ਵਿੱਚ ਨਦੀਆਂ ਬਿਮਾਰੀਆਂ ਹਰੇ ਰੰਗ ਦਾ ਪਾਣੀ ਆ ਰਿਹਾ ਐਨਾ ਹਰਾ ਰੰਗ ਹੋਲੀ ਤੇ ਨਹੀਂ ਸਹੀ ਮਿਲਦਾ ਜਿੰਨਾ ਹਰੇ ਰੰਗ ਦਾ ਪਾਣੀ ਆ ਰਿਹਾ ਉਹ ਪਾਣੀ ਜਿਹੜੇ ਲੋਕ ਪੀ ਰਹੇ ਆ ਛੋਟੇ-ਛੋਟੇ ਬੱਚੇ ਪੀ ਰਹੇ ਆ ਉਹ ਪਾਣੀ ਜਿਹੜੇ ਪਸ਼ੂ ਪੀ ਰਹੇ ਆ ਜਿਨ੍ਹਾਂ ਦਾ ਲੋਕਾਂ ਨੇ ਦੁੱਧ ਪੀਣਾ ਨਿਰੀ ਬਿਮਾਰੀ ਬੱਚਿਆਂ ਨੂੰ ਮਿਲ ਰਹੀ ਆ ਨਿਰੀ ਬਿਮਾਰੀ ਬੱਚਿਆਂ ਨੂੰ ਹੋ ਰਹੀ ਆ ਕੈਂਸਰ ਤੱਕ ਦੀਆਂ ਬਿਮਾਰੀਆਂ ਹੋਣ ਗਈਆਂ ਤੇ ਮੁੱਖ ਮੰਤਰੀ ਬਣਾਇਆ ਸੀ ਲੋਕਾਂ ਨੇ ਲੋਕਾਂ ਦੀ ਗੱਲ ਕਰਨ ਵਾਲਾ ਪਰ ਲੋਕਾਂ ਨੂੰ ਕੀ ਪਤਾ ਸੀ ਇਹ ਤਾਂ ਨੱਚਣ ਗਾਉਣ ਵਾਲਾ ਕੰਮ ਹੀ ਖੋਲੂਗਾ ਨੱਚ ਕੋਦ ਦੇ ਯਾਰ ਕੋਈ ਗੱਲ ਨਹੀਂ ਪਰ ਪੰਜਾਬ ਦੇ ਲੋਕਾਂ ਨੂੰ ਤਾਂ ਕੋਈ ਨਾ ਕੋਈ ਖੁਸ਼ੀ ਦੇਣਾ ਕਿ ਪੰਜਾਬ ਦੇ ਲੋਕਾਂ ਕੋਲੇ ਖੁਸ਼ੀ ਹੋਵੇ ਤੇ ਪੰਜਾਬ ਦੇ ਲੋਕ ਇਹ ਕਹਿ ਦਨ ਕਿ ਜੇ ਨੱਚ ਲਿਆ ਤਾਂ ਕਿੱਡੀ ਗੱਲ ਆ ਯਾਰ ਕਿਹੜੀ ਕੋਈ ਲੋੜਾ ਨਹੀਂ ਆ ਗਿਆ ਮੈਂ ਵੀ ਆਣਾ ਕੋਈ ਲੋੜਾ ਨਹੀਂ ਆ ਗਿਆ ਜੇ ਭਗਵੰਤ ਮਾਨ ਨੱਚ ਲਿਆ ਤਾਂ ਪਰ ਨੱਚਣ ਤੋਂ ਪਹਿਲਾਂ ਪੰਜਾਬ ਦੇ ਲੋਕ ਤਾਂ ਅੱਜ ਤੇ ਟੱਪੀ ਜਾਂਦੇ ਆ ਪੰਜਾਬ ਦੇ ਲੋਕ ਦੁੱਖਾਂ ਨਾਲ ਰੋਈ ਜਾਂਦੇ ਆ ਤੇ ਪੰਜਾਬ ਦਾ ਲੀਡਰ ਹੋਵੇ ਉਹ ਭੰਗੜੇ ਪੌਂਦਾ ਫਿਰਦਾ ਹੋਵੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਹੁਣ ਭਗਵੰਤ ਮਾਨ ਜੀ ਦੂਜੀ ਗੱਲ ਮੈਂ ਉਹੀ ਗੱਲ ਕਰੂੰਗਾ ਜਿਹੜੀ ਐਸਸੀ ਬੀਸੀ ਜਰਨਲ ਹਿੰਦੂ ਮੁਸਲਮ ਸਿੱਖੀ ਸਾਈ ਤੇ ਟੁੱਕਦੀ ਹੋਵੇ ਜੇ ਅੱਜ ਗੱਲ ਕਰੀਏ ਤੁਹਾਡੇ ਸਪੀਕਰ ਸਾਹਿਬ ਇਹ ਕਹਿੰਦੇ ਫਿਰਦੇ ਆ ਅਗੇ ਸਾਡੇ ਅਗੇ ਤਾਂ ਝੰਡੇ ਲੈ ਕੇ ਖੜ ਜਾਂਦੇ ਆ ਆਖੇ ਆ ਕਰਦੇ ਉਹ ਕਰਦੇ ਆ ਤੇ ਭਾਈ ਆਖੇ ਜਿਨ੍ਹਾਂ ਨੇ ਆਪਦੇ ਬੱਚੇ ਪੜਾਉਣੇ ਆ ਆਖੇ ਸਰਕਾਰੀ ਸਕੂਲਾਂ ਚ ਪੜਾ ਲੈ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਦਾ ਤੁਹਾਡੀ ਪਾਰਟੀ ਦੇ ਵਿੱਚ ਸਾਰੇ ਨਵੇਂ ਵਿਆਏ ਨਹੀਂ ਆਗੇ ਕਈਆਂ ਦੇ ਪਹਿਲਾਂ ਦੇ ਬੱਚੇ ਹੋਣੇ ਆ ਪੋਤਰੇ ਹੋਣੇ ਆ ਪੜਪੁੱਤਰੇ ਹੋਣੇ ਆ ਤੁਹਾਡੀ ਪਾਰਟੀ ਦੇ ਵਿੱਚ ਉਹ ਘਰ ਬੈਠੇ ਆ ਧਨਾਟ ਵਿਅਕਤੀ ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ ਰਹੇ ਹੋਣੇ ਆ ਤੁਸੀਂ ਇਹ ਕੰਮ ਕਰੋ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਮਿਡਲ ਕਲਾਸ ਲੋਕ ਆ ਉਹਨਾਂ ਨੂੰ ਪੁੱਛੋ ਉਹਨਾਂ ਦੇ ਬੱਚੇ ਕਿੱਥੇ ਪੜੀ ਜਾਂਦੇ ਆ ਸਿੱਖਿਆ ਦਾ ਮਾੜਾ ਹਾਲਾਤ ਆ ਤੇ ਜਿਹੜੀ ਸਿੱਖਿਆ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਸਿੱਖਿਆ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਨੇ ਨੌਕਰੀ ਲੱਗਣਾ ਤੇ ਤੁਸੀਂ ਉਹਨਾਂ ਨੂੰ ਤਾਂ ਝਾਤੀ ਨਹੀਂ ਮਾਰਦੇ ਸਿੱਖਿਆ 'ਲ ਝਾਤੀ ਨਹੀਂ ਮਾਰਦੇ ਕੱਲੇ ਪੋਸਟਰ ਬਾਈਨਰ ਲਵਾਉਣ ਦੇ ਵਿੱਚ ਤੁਹਾਡਾ ਧਿਆਨ ਆ ਹੋਰ ਕਾਸੇਵਾਲ ਵੀ ਤੁਹਾਡਾ ਧਿਆਨ ਨਹੀਂਗਾ ਇਹ ਗੱਲ ਤੁਹਾਡੇ ਵਾਸਤੇ ਗਲਤ ਆ ਇਹ ਗੱਲ ਯਾਦ ਰੱਖ ਲਓ ਇਹ ਬੇਨਤੀ ਕਰਦਾ ਤੁਹਾਨੂੰ ਕਿ ਸਭ ਕੋਈ ਤੁਸੀਂ ਕੁਝ ਨਹੀਂ ਕਰ ਰਹੇ ਕਲਾ ਨੱਛਰ ਕੁਤ ਨਹੀਂ ਤੁਹਾਡੇ ਕੰਮ ਦੇ ਵਿੱਚ ਰਹਿ ਗਿਆ ਆਏ ਕੋਈ ਨਾ ਕੋਈ ਕਲਾਕਾਰ ਸਾਥ ਲੈਨੇ ਆ ਕਦੇ ਢਫਲੀ ਵਜਾਉਣੇ ਆਏ ਆ ਕਰਕੇ ਕਦੇ ਤੁਸੀਂ ਕੁਝ ਕਰਦੇ ਆ ਪੰਜਾਬ ਦੇ ਲੋਕਾਂ ਦੀ ਢੋਲਕੀ ਵੱਜੀ ਪਈ ਆ ਤਬਲੇ ਕੁੱਟੇ ਪਏ ਆ ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ ਰਿਹਾ ਉਹਨੇ ਪੰਜਾਬ ਦੇ ਲੋਕ ਜਿੰਨੇ ਤੰਗਾ ਉਹਨਾਂ ਨੂੰ ਇਸ ਵਕਤ ਕੋਈ ਨਹੀਂਗਾ ਪਰ ਜਿਹੜੇ ਲੋਕ ਵਿਚਾਰੇ ਨਹੀਂ ਪਤਾ ਜਿਨ੍ਹਾਂ ਨੂੰ ਉਹ ਕਿਵੇਂ ਕਹਿ ਦਨਗੇ ਅਸੀਂ ਤੰਗਾ ਦੂਜੀ ਮੈਂ ਗੱਲ ਇਹ ਕਰਦਾ ਕਿ ਬੱਚੇ ਜਿਹੜਾ ਕਹਿ ਲੋ ਐਸ்சி ਬੀਸੀ ਜਰਨਲ ਨੂੰ ਸਿਹਤ ਡਿਪਾਰਟਮੈਂਟ ਚਾਹੀਦਾ ਸਾਰੇ ਇਨਸਾਨ ਆ ਮੇਰੇ ਵਾਸਤੇ Hindu Muslim Sikh Isai ਕਿਸੇ ਧਰਮ ਦੇ ਹੋਣ ਕਿਸੇ ਜਾਤੀ ਦੇ ਹੋਣ ਅੱਜ ਸਿਹਤ ਡਿਪਾਰਟਮੈਂਟ ਇੰਨਾ ਖਮਾਰਾ ਤੇ ਮੁੱਖ ਮੰਤਰੀ ਉਹ ਜਿਹੜੇ ਅੱਜ ਹਸਪਤਾਲਾਂ ਦੇ ਵਿੱਚ ਬੇ ਇਲਾਜੇ ਲੋਕ ਚੀਕਾ ਮਾਰੀ ਜਾਂਦੇ ਆ ਕੀ ਤੁਸੀਂ ਉਹਨਾਂ ਤੇ ਨੱਚੀ ਜਾਂਦੇ ਆ ਉਹਨਾਂ ਦੀ ਖੁਸ਼ੀ ਦੇ ਵਿੱਚ ਨੱਚ ਰਹੇ ਆ ਅੱਜ ਵੀ ਐਨ ਜੀਓ ਵੀਡੀਓ ਪਾਉਂਦੀਆਂ ਕਿ ਇਹਦੇ ਕੋਲ ਇਲਾਜ ਨੂੰ ਪੈਸੇ ਆਣਗੇ ਤਾਂ ਤੁਸੀਂ ਦੱਸੋ ਕਿਹੜੀਆਂ ਤੁਸੀਂ ਇੱਥੇ ਕਿਹੜੇ ਹਾਲਾਤਾਂ ਦੇ ਨੱਚੀ ਜਾਂਦੇ ਆ ਰੋਜ਼ਗਾਰ ਦੀ ਗੱਲ ਕਰੀਏ ਬੱਚੇ ਤੁਹਾਡੇ ਕੋਲ ਰੋਜ਼ਗਾਰ ਮੰਗਣ ਆਉਣ ਤਾਂ ਤੁਸੀਂ ਉਹਨਾਂ ਦੇ ਹੱਥ ਮੂੰਹ ਛਿੱਲ ਕੇ ਭੇਜ ਦਿੰਦੇ ਆ ਉਸ ਵਾਲਿਆਂ ਤੋਂ ਕਟਵਾ ਕੇ ਭੇਜ ਦਿੰਦੇ ਆ ਕੀ ਤੁਸੀਂ ਉਹਨਾਂ ਨੂੰ ਜਿਹੜੀ ਗੁੱਟ ਕਟਈਆ ਕਰਾਉਂਦੇ ਆ ਜਿਵੇਂ ਅੰਗਰੇਜ਼ ਆਜ਼ਾਦੀ ਮੰਗਣ ਤੇ ਲੋਕਾਂ ਨੂੰ ਕੁਰਦੇ ਸੀ ਕਾਲੇ ਪਾਣੀਆਂ ਦੀ ਸਜ਼ਾ ਤੇ ਦਿੱਤੇ ਸੀ ਹਮ ਸਿੱਧੀ سزا ਦੇ ਦਿੰਦੇ ਸੀ ਕਿ ਤੁਸੀਂ ਅੱਜ ਉਹਨਾਂ ਦੀ ਰੀਸ ਦੇ ਨਾਲ ਜਦੋਂ ਕੋਈ ਰੋਜ਼ਗਾਰ ਮੰਗਦਾ ਉਹਨਾਂ ਨੂੰ ਕੁੱਟ-ਕੁੱਟ ਕੇ ਜ਼ਿਲ੍ਹਾ ਚ ਭਜਾਉਂਦੇ ਆ ਕਿਤੇ ਜਰਨਲ ਡੈਰ ਦੀ ਆਤਮਾ ਤੇ ਤਾਂ ਨਹੀਂ ਨੱਚੀ ਜਾਂਦੇ ਅੱਜ ਮੈਂ ਵੀ ਜਰਨਲ ਡੈਰ ਰਲਕਾ ਹੋ ਗਿਆ ਕਿਸਾਨ ਜਿਹੜੇ ਕਿਸਾਨਾਂ ਨੇ ਕਾਂਗਰਸੀਆਂ ਨੂੰ ਝੰਡੇ ਵਿਖਾ ਕੇ ਪਿੰਡਾਂ ਚੋਂ ਕੱਢੇ ਜਿਹੜੇ ਕਿਸਾਨਾਂ ਨੇ ਅਕਾਲੀ ਦਲਾਂ ਨੂੰ ਕਾਲੇ ਝੰਡੇ ਵਿਖਾ ਕੇ ਪਿੰਡਾਂ ਚੋਂ ਬਾਹਰ ਕੱਢੇ ਤੁਹਾਨੂੰ ਹਰੀਆਂ ਝੰਡੀਆਂ ਵਿਖਾ ਕੇ ਤੁਹਾਨੂੰ ਜਿਤਾਇਆ ਤੁਹਾਨੂੰ ਉਹਨਾਂ ਨੇ ਆਪਦੇ ਸਿਰ ਤੇ ਬਿਠਾਇਆ ਤੁਸੀਂ ਉਹਨਾਂ ਨੂੰ ਧਰਨਿਆਂ ਤੋਂ ਠਵਾ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਕਿ ਤੁਸੀਂ ਉਹਨਾਂ ਦੀ ਖੁਸ਼ੀ ਤੇ ਨੱਚ ਰਹੇ ਆ ਤੁਹਾਨੂੰ ਉਹਨਾਂ ਦੇ ਜਿਹੜੇ ਕਹਿ ਲਓ ਉਹਨਾਂ ਦੇ ਹੱਕ ਤੇ ਖੜੇ ਨਹੀਂ ਲੋਹ ਟਰੈਕਟਰ ਦਾ ਕਹਾਨ ਕੀਤਾ ਜਿਹੜੇ ਵਿਅਕਤੀ ਸ਼ਾਂਤੀਮਈ ਦੇ ਨਾਲ ਬੈਠੇ ਸੀ ਤਾਂ ਤੁਸੀਂ ਜਿਹੜੀ ਅਮਨ ਸ਼ਾਂਤੀ ਦੇ ਨਾਲ ਬੈਠੇ ਸੀ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਚਾਕੇ ਡੱਕਿਆ ਕਿ ਤੁਸੀਂ ਉਹਨਾਂ ਦੀ ਖੁਸ਼ੀ ਤੇ ਨੱਚ ਰਹੇ ਆ ਕਿ ਅੱਜ ਮੇਰਾ ਨਾਂ ਚੱਲਦਾ 2 ਸਾਲਾਂ ਦਾ ਸਮਾਂ ਤੇਰੇ ਕੋਲ ਕੀ ਜਿਹੜੇ ਮਜ਼ਦੂਰ ਲੋਕਾਂ ਨੇ ਕਿਸੇ ਨੇ ਤੇਰੀ ਜਾਤ ਨਹੀਂ ਵੇਖੀ ਤੇਰੀ ਸੋਚ ਵੇਖੀ ਤੇਰੀ ਬੋਲ ਬਾਣੀ ਦੇ ਆਧਾਰ ਤੇ ਤੈਨੂੰ ਮਜ਼ਦੂਰ ਲੋਕਾਂ ਨੇ ਵੋਟਾਂ ਪਾਤੀਆਂ ਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਛਿੱਟੇ ਚੁੱਕਦੀ ਸੀ ਮੇਰੇ ਮਾਂ ਛਿੱਟੇ ਚੁੱਕਦੀ ਸੀ ਮੈਂ ਪਿਓ ਦੇ ਘਰੇ ਬੜੀ ਤੰਗੀ ਵੇਖੀ ਸੀ ਮੈਂ ਆਉਦੇ ਬੰਦੇ ਦੇ ਘਰੇ ਬੜੀ ਤੰਗੀ ਵੇਖੀ ਸੀ ਤੇ ਹੁਣ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਬੰਦਾ ਇੱਕ ਮਾਂ ਦੇ ਪੁੱਤ ਨੂੰ ਕਹਿੰਦੀ ਸੀ ਕਿ ਪੁੱਤ ਤੇਰੇ ਨਾਨੇ ਦੇ ਘਰੇ ਮੈਂ ਬਹੁਤ ਜ਼ਿਆਦਾ ਤੰਗੀ ਵੇਖੀ ਸੀ ਇੰਨੀ ਕਿ ਤੰਗੀ ਵੇਖੀ ਸੀ ਛੱਡ ਗੱਲਾਂ ਦੇ ਤੇ ਉਹ ਕੰਡੀ ਮੈਂ ਤੇਰੇ ਪਿਓ ਦੇ ਘਰੇ ਬੜੀ ਤੰਗੀ ਵੇਖੀ ਤੇ ਹੁਣ ਪੁੱਤ ਤੂੰ ਵੀ ਭਗਵੰਤ ਮਾਨ ਨੂੰ ਵੋਟ ਪਾਉਣੀ ਆ ਮੈਂ ਵੀ ਭਗਵੰਤ ਮਾਨ ਨੂੰ ਵੋਟ ਪਾਉਂਗੀ ਤੇ ਪੁੱਤ ਮੈਨੂੰ ਲੱਗਦਾ ਕਿ ਮੈਂ ਤੇਰੇ ਘਰੇ ਚੰਗੀ ਰੋਟੀ ਖਾਉਂਗੀ ਤੇ ਅੱਜ ਉਹ ਮਾਂ ਛਿੱਟੇ ਚੋਕ ਦੀ ਫਿਰਦੀ ਆ ਅੱਜ ਉਹ ਮਾਂ ਖੇਤਾਂ ਦੇ ਵਿੱਚ ਜਹਾੜੀਆਂ ਕਰਦੀ ਫਿਰਦੀ ਆ ਉਹਨਾਂ ਮਾਵਾਂ ਦਾ ਤੈਨੂੰ ਖਰਾਫ ਲੈ ਕੇ ਬੈਠੂਗਾ ਅੱਜ ਦੀ ਆਖੀ ਯਾਦ ਰੱਖ ਲੈ ਤੇ ਜਿਹੜੀ ਭੈਣ ਦਾ ਚਿੱਟੇ ਦੇ ਵਿੱਚ ਸੁਹਾਗ ਉੱਜੜਿਆ ਸੀ ਉਨੇ ਹੋਰ ਬੁਢਾ ਨੂੰ ਕਿਹਾ ਕਿ ਭੈਣੇ ਮੇਰਾ ਤਾਂ ਸੁਹਾਗ ਉੱਜੜ ਗਿਆ ਸੀ ਕਿਰਪਾ ਕਰਕੇ ਇਹਨਾਂ ਕਾਂਗਰਸ ਕਾਲੀਦਾਲਾਰਾਂ ਤੋਂ ਬਚ ਜਾਓ ਭਗਵੰਤ ਮਾਨ ਨੂੰ ਲਿਆਓ ਉਹ ਚਿੱਟਾ ਬੰਦ ਕਰਾ ਦੇਊਗਾ ਤੇ ਤੁਸੀਂ ਆਪਣੇ ਕਈਆਂ ਭੈਣਾਂ ਦੇ ਸੁਹਾਗ ਵੱਜ ਜਾਣਗੇ ਮੇਰਾ ਤਾਂ ਉੱਜੜ ਗਿਆ ਤੇ ਅੱਜ ਬਹੁਤ ਭੈਣਾਂ ਈਆਂ ਦੇ ਸੁਹਾਗ ਉੱਜੜ ਗਏ ਕੀ ਤੈਨੂੰ ਉਹਨਾਂ ਦੀ ਬਦਸੀਸ ਚੈਨ ਦੇ ਨਾਲ ਬਹਿਣ ਦੇ ਦਊਗੀ ਇਹ ਗੱਲ ਯਾਦ ਰੱਖ ਲੈ ਤੇਰੀ ਪਾਵਰ ਦਾ ਤੈਨੂੰ ਪਤਾ ਨਹੀਂਗਾ ਤੇਰੀ ਪਾਵਰ ਦਾ ਤੈਨੂੰ ਪਤਾ ਨਹੀਂਗਾ ਆ ਵੀ ਪਾਵਰ ਵਰਤ ਕੇਸਰੀਵਾਲ ਦੇ ਅੱਗੇ ਪਿੱਛੇ ਹੁੰਦਾ ਫਿਰਦਾ ਤੂੰ ਕੇਸਰੀਵਾਲ ਕੇਸਰੀਵਾਲ ਕਰਦਾ ਫਿਰਦਾ ਤੂੰ ਓਏ ਇੰਨਾ ਨਾ ਤਾਂ ਕੋਈ ਰੱਬ ਦਾ ਨਹੀਂ ਚੱਪਦਾ ਜਿੰਨਾ ਤੂੰ ਕੇਸਰੀਵਾਲ ਤੇ ਰਗ ਵਿੱਚ ਛੰਡੇ ਦਾ ਚੱਪਨਾ ਇੱਕ ਗੱਲ ਹੋਰ ਆਉਂਦੀ ਆ ਆਖੇ ਕੰਮਕਾਰ ਕਰਾਉਣ ਨੂੰ ਤਾਂ ਕੇਸਰੀ ਆਵਾਜ਼ ਰੱਖਿਆ ਭਗਵੰਤ ਮਾਨ ਤਾਂ ਰੱਖਿਆ ਟੁੱਟਿਆ ਜਾਂ ਭੰਗੜਾ ਪਾਉਣ ਨੂੰ ਭੰਗੜਾ ਪਾਉਣ ਭੰਗੜਾ ਵੀ ਸਹੀ ਨਹੀਂ ਪਉਂਦਾ ਤਾਂ ਭਗਵੰਤ ਮਾਨ ਜੀ ਕਿਹੜੇ ਹਾਲਾਤਾਂ ਦੇ ਨੱਚੀ ਜਾਂਦੇ ਆ ਮਜ਼ਦੂਰਾ ਨਾਲ ਤੁਸੀਂ ਨਹੀਂ ਖਰੇ ਓਏ ਉਹ ਮਜ਼ਦੂਰ ਜਿਹੜੇ ਵਿਅਕਤੀ ਓਹ ਜਿਹੜੇ ਜਾਂਦੇ ਨਰਕ ਦੇ ਵਿੱਚ ਆ ਮਜਦੂਰ ਕਹਿੰਦੇ ਨਰਕ ਸਵਰਗ ਸਵਰਗ ਇੱਕੋ ਚੀਜ਼ ਆ ਜਿਹੜਾ ਲੀਡਰ ਦੇ ਘਰੇ ਤੇ ਲੀਡਰ ਦੇ ਨਾਲ ਦੇ ਘਰੇ ਜਾਂਪੇ ਤੇ ਜੇ ਨਰਕ ਦੇਖਣਾ ਹੋਵੇ ਤਾਂ ਮਜਦੂਰ ਦੇ ਘਰੇ ਜਾਂਪੇ ਜਿਹੜਾ ਮਜਦੂਰ ਨਰਕ ਵੇਖਦਾ ਉਹ ਮੈਂ ਕਹਿੰਦਾ ਤਾਂ ਨਰਕ ਨਹੀਂ ਮਜਦੂਰ ਸਿੱਧਾ ਤਾਂ ਸਵਰਗ ਤੇ ਜਾਂਦਾ ਸ਼ਫਤਾ ਮਜਦੂਰ ਦੇ ਨਾਲ ਚੁੰਦਣਾ ਟੱਪੜੇ ਮਜਦੂਰ ਦੇ ਪਾਟੇ ਹੁੰਦੇ ਆ ਮਜਦੂਰ ਦੇ ਹਾਲਾਤ ਕਦੇ ਸਹੀ ਨਹੀਂ ਹੁੰਦੇ ਮਜਦੂਰ ਦੋ ਡੰਗ ਦੀ ਰੋਟੀ ਪਿੱਛੇ ਬੜੀ ਦੂਰ ਤੁਰਿਆ ਫਿਰਦਾ ਮਜਦੂਰ ਜਿਹਦੇ ਵੱਲ ਕੋਈ ਝਾਕਦਾ ਨਹੀਂ ਤੇ ਮਜ਼ਦੂਰ ਵੇਖਦਾ ਫਿਰਦਾ ਮੈਂ ਜਾਵਾਂ ਕਿੱਧਰ ਨੂੰ 400 ਦੀ ਦਿਹਾੜੀ ਦੇ ਨਾਲ ਘਰ ਦੀ ਪੂਰੀ ਪਾਊਗਾ ਹਾਲਾਤ ਬੜੇ ਮਾੜੇ ਆ 400 ਦੇ ਨਾਲ ਬੱਚਿਆਂ ਦਾ ਅੰਗ ਢੱਕੂਗਾ 400 ਦੇ ਨਾਲ ਕੀ ਉਹ ਆਪਦੇ ਲੈਟਰਨ ਬਾਥਰੂਮ ਪਾਊਗਾ ਕੀ 400 ਦੇ ਨਾਲ ਆਪਦੇ ਮਕਾਨ ਪਾਊਗਾ ਮਜ਼ਦੂਰ ਮਾਰਿਆ ਗਿਆ ਤੇਰੀ ਸਰਕਾਰ ਦੇ ਵਿੱਚ ਬਹੁਤ ਤੁਹਾਨੂੰ ਆਸਾਂ ਸੀ ਉਹ ਮਾਰ ਕੇ ਰੱਖਤਾ ਵੱਦ ਸੀਸਾਂ ਲੱਗਣੀਆਂ ਇੱਕ ਉਹ ਵਿਅਕਤੀ ਜਿਹੜੇ ਗਰੀਬ ਜਰਨਲ ਕੈਟਾਗਰੀ ਦੇ ਵਿੱਚ ਆਏ ਉਹਨਾਂ ਨੇ ਸੋਚਿਆ ਕਿ ਭਗਵੰਤ ਮਾਨ ਗਰੀਬੀ ਦੀ ਗੱਲ ਕਰਦਾ ਇਹ ਗਰੀਬ ਦੀ ਗੱਲ ਕਰੂਗਾ ਪਰ ਇਹਨਾਂ ਨੂੰ ਕੀ ਪਤਾ ਸੀ ਇਹ ਬਿਜ਼ਨਸਮੈਨਾਂ ਦੀ ਗੱਲ ਕਰੂਗਾ ਪਾਣੀ ਗੰਦਲੇ ਕਰੂਗਾ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਸੱਟੇ ਵਾਲਿਆਂ ਦੀ ਗੱਲ ਕਰੂਗਾ ਇਹਨਾਂ ਨੂੰ ਨਹੀਂ ਪਤਾ ਸੀ ਕਿ ਸ਼ਰਾਬ ਦੇ ਠੇਕੇਦਾਰਾਂ ਦੀ ਗੱਲ ਕਰੂਗਾ ਭਗਵੰਤ ਮਾਨ ਕਿਹੜੇ ਹਾਲਾਤਾਂ ਤੇ ਨੱਚਦਾ ਫਿਰਦਾ ਇੱਕੋ ਜਿਵੇਂ ਗਾਣਾ ਨਹੀਂ ਸੀਗਾ ਕੀ ਅਖੇ ਪਤਾ ਨਹੀਂ ਉਹ ਜਿਹੜਾ ਸੀ ਨਾ ਬੁੜੀ ਨੇ ਗਾਇਆ ਸੀ ਇੱਕ ਔਰਤ ਨੇ ਨੱਚੀ ਨੱਚੀ ਨਹੀਂ ਨੱਚੀ ਮੈਂ ਕੰਡਿਆਂ ਦੀ ਛੇਤ ਤੇ ਹੈ ਆਖੇ ਮੇਰਾ ਯਾਰ ਨਚਾਵੇ ਨੰਗੇ ਪੈਰੀ ਨਚਾਵੇ ਨਿੱਤ ਕੰਡਿਆਂ ਤੇ ਤੈਨੂੰ ਕੇਦਰੀਵਾਲ ਨਚਾਉਣਾ ਸੀ ਰੱਖੀ ਫਿਰਦਾ ਤੈਨੂੰ ਟੱਪਣਾ ਸੀ ਰੱਖੀ ਫਿਰਦਾ ਆਖੇ ਆਖੇ ਮੇਰਾ ਨਾ ਯਾਰ ਨਚਾਵੇ ਨਚਾਵੇ ਨਿੱਤ ਕੰਡਿਆਂ ਤੇ ਨਚਾਈ ਜਾਂਦਾ ਤੈਨੂੰ ਸਟੇਜਾਂ ਤੇ ਈ ਪੰਜਾਬ ਦੇ ਤੈਨੂੰ ਪੰਜਾਬ ਦੇ ਲੋਕਾਂ ਨੇ ਇੱਕ ਵਕੀਲ ਬਣਾਇਆ ਸੀ ਤੇ ਵੱਡੇ ਵੱਡੇ ਲੀਡਰਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰੂਗਾ ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਸਿਰਫ ਤੇ ਸਿਰਫ ਨੱਚਣ ਵਾਲਾ ਕੰਮ ਕਰੂਗਾ ਭਗਵਾਨ ਤਮਨਸਿਆ ਨੱਚ ਕੁੱਦ ਐਸ਼ ਕਰ ਤੇਰੀ ਜ਼ਿੰਦਗੀ ਆ ਅਸੀਂ ਵੀ ਤੇਰੇ ਨਾਲ ਆ ਪਰ ਪੰਜਾਬ ਦੇ ਹਾਲਾਤ ਦਾ ਨੱਚਣ ਕੋ ਕੁੱਤਨ ਵਾਲੇ ਹੈਗੇ ਆ ਸਾਈਟ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਵੋ ਜਿੰਨਾ ਭਵੰਤਮਾਨ ਤੁਹਾਡਾ ਮੁੱਖ ਮੰਤਰੀ ਆ ਉਨਾ ਹੀ ਮੁੱਖ ਮੰਤਰੀ ਮੇਰਾ ਇਹ ਵਿਰੋਧੀ ਕਰਦਾ ਮੁੱਖ ਮੰਤਰੀ ਵੀ ਇਹ ਆ ਤੁਹਾਡਾ ਮੁੱਖ ਮੰਤਰੀ ਵੀ ਇਹ ਆ ਭਾਵੇਂ ਕਿਸੇ ਨੇ ਇਹਨੂੰ ਵੋਟ ਪਾਈ ਆ ਜਾਂ ਨਹੀਂ ਪਾਈ ਪਰ ਇਹ ਮੁੱਖ ਮੰਤਰੀ ਸਾਰਿਆਂ ਦਾ ਪੰਜਾਬ ਦਾ ਮੁੱਖ ਮੰਤਰੀ ਆ ਇਹ ਜਿੰਨਾ ਤੁਹਾਡਾ ਹੱਕ ਹੈ ਤੇ ਉਨਾ ਹੀ ਸਾਡਾ ਹੱਕ ਆ ਅਸੀਂ ਪੰਜਾਬ ਦੇ ਹਾਲਾਤ ਭਗਵੰਤਮਾਨ ਨੂੰ ਦੱਸਨੇ ਹੋਰ ਦੱਸਗੇ ਕਿਨੂੰ ਪਰੇ ਨੱਚਦਾ ਫਿਰਦਾ ਨੱਚੀ ਨਹੀਂ ਗਿੱਧੇ ਦੇ ਵਿੱਚ ਟੱਪੀ ਨਹੀਂ ਗਿੱਧੇ ਦੇ ਵਿੱਚ ਹੈ ਨੱਚਣ ਦਾ ਕੰਮ ਰਹਿ ਗਿਆ ਬਾਕੀ ਭਾਈ ਮੈਨੂੰ ਲੱਗਦਾ ਜਿਵੇਂ 2027 ਤੋਂ ਬਾਅਦ ਇਸੇ ਕੰਮ ਦੀ ਤਿਆਰੀ ਹੋ ਰਹੀ ਆ ਮਾਨ ਸਾਹਿਬ ਪੰਜਾਬ ਦੇ ਹਾਲਾਤ ਸਹੀ ਕਰੋ ਮੈਂ ਵੀ ਤੁਹਾਡੇ ਨਾਲ ਪੜਦਾ